Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਆਪਣੇ ਜੀ ਗੰਗਾ ਨੇ ਬਛੜੀ ਨੂੰ ਜਨਮ ਦਿੱਤਾ ਹੈ, ਇਸ ਲਈ ਆਪਾਂ ਬੌਲੇ ਤੋਂ ਖੋਆ ਤਿਆਰ ਕੀਤਾ ਸੀ, ਉਸ ਖੋਏ ਤੋਂ ਆਪਾਂ ਇਹ ਬਰਫੀ ਤਿਆਰ ਕੀਤੀ ਹੈ। ਇਹ ਜੀ ਬਹੁਤ ਹੀ ਸੌਫਟ, ਬਹੁਤ ਹੀ ਵਧੀਆ ਬਣੀ ਹੈ। ਤੁਸੀਂ ਚਾਹੋ ਤਾਂ ਪੰਜੀਰੀ ਵੀ ਤਿਆਰ ਕਰ ਸਕਦੇ ਹੋ ਤੇ ਆਪਾਂ ਜੀ ਬਰਫੀ ਤਿਆਰ ਕੀਤੀ। ਆਪਾਂ ਬੌਲੇ ਵਾਲਾ ਦੁੱਧ ਲਵਾਂਗੇ। ਆਪਾਂ ਦੋ ਡੰਗਾਂ ਦਾ ਦੁੱਧ ਲਿਆ ਏ ਤੇ ਇਹਨੂੰ ਆਪਾਂ ਬਿਲਕੁਲ ਘੱਟ ਗੈਸ ਤੇ ਲਗਾਤਾਰ ਹਿਲਾਉਂਦੇ ਰਵਾਂਗੇ। ਗੈਸ ਫੁੱਲ ਨਹੀਂ ਕਰਨਾ, ਘੱਟ ਗੈਸ ਤੇ ਹੀ ਹਿਲਾਉਣਾ ਹੈ, ਲਗਾਤਾਰ ਹਿਲਾਉਂਦੇ ਰਹਿਣਾ। ਪਹਿਲਾਂ ਜੀ ਮੈਂ ਪਹਿਲਾਂ ਵੀ ਬਹੁਤ ਵਾਰ ਬਣਾਇਆ ਹੈ। ਆਪਾਂ ਹਰੇਕ ਬੌਲੀ ਦਾ ਕੁਛ ਨਾ ਕੁਛ ਬਣਾਈਦਾ ਹੈ, ਪਰ ਆਪਾਂ ਉਹਨੂੰ ਸੁਕਾਇਆ ਸੀ। ਗੈਸ ਤੇ ਬੌਲੀ ਨੂੰ ਸੁੱਕਣ ਲਈ 3 ਘੰਟੇ ਲੱਗਦੇ ਆ, 2.5-3 ਘੰਟੇ, ਤੇ ਚੁੱਲ੍ਹੇ ਤੇ ਵੀ ਬਹੁਤ ਟਾਈਮ ਲੱਗਦਾ ਹੈ ਤੇ ਲਗਾਤਾਰ ਕੋਲ ਹਿਲਾਉਂਦੇ ਰਹਿਣਾ ਪੈਂਦਾ ਹੈ, ਬੈਠੇ ਰਹਿਣਾ ਪੈਂਦਾ ਹੈ। ਤੇ ਆਪਾਂ ਐਰਕੀ ਸੌਖਾ ਜਿਹਾ ਤਰੀਕਾ ਲੱਭਿਆ ਇੱਕ ਜੀ। ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਕਿਉਂਕਿ ਰਾਤ ਦਾ ਟਾਈਮ ਮੈਂ ਇਹ ਬੌਲੀ ਤੋਂ ਜਿਹੜਾ ਖੋਇਆ ਹੈ ਉਹ ਤਿਆਰ ਕਰ ਰਹੀ ਹਾਂ। ਤੇ ਥੋੜ੍ਹਾ ਜਿਹਾ ਮੈਂ ਸਾਈਡ ਤੇ ਹੋ ਗਈ, ਮਾੜਾ ਜਿਹਾ ਥੱਲੇ ਵੀ ਲੱਗ ਗਿਆ, ਪਰ ਇੰਨਾ ਜ਼ਿਆਦਾ ਨਹੀਂ ਲੱਗਿਆ, ਥੋੜ੍ਹਾ ਜਿਹਾ ਹੀ ਬਿਲਕੁਲ ਲੱਗਾ। ਤੇ ਤੁਸੀਂ ਲਗਾਤਾਰ ਹਿਲਾਉਂਦੇ ਰਹਿਣਾ। ਤੇ ਇਹ ਜੀ ਖੋਏ ਤੋਂ ਤੁਸੀਂ ਪੰਜੀਰੀ ਤਿਆਰ ਕਰ ਸਕਦੇ ਹੋ, ਬਰਫੀ ਤਿਆਰ ਕਰ ਸਕਦੇ ਹੋ, ਕੁਛ ਵੀ ਤਿਆਰ ਕਰ ਸਕਦੇ ਹੋ। ਦੇਖੋ ਜੀ, ਆਪਣਾ ਹੁਣ ਖੋਇਆ ਬਿਲਕੁਲ ਤਿਆਰ ਹੋ ਗਿਆ ਤੇ ਆਪਾਂ ਇਹਨੂੰ ਛਾਨਾਂਗੇ। ਆਪਾਂ ਘੱਟ ਸਮੇਂ ਵਿੱਚ ਇਹਨੂੰ ਤਿਆਰ ਕੀਤਾ ਤੇ ਆਪਾਂ ਇਹਨੂੰ ਛਾਣ ਲਾਂਗੇ। ਮੈਂ ਇਸ ਤਰ੍ਹਾਂ ਛਾਣ ਲਿਆ ਤੇ ਇਹਨੂੰ ਮੈਂ ਉੱਪਰ ਟੰਗ ਦਿਆਂਗੀ, ਜਿਵੇਂ ਆਪਾਂ ਪਨੀਰ ਟੰਗਦੇ ਹਾਂ। ਤੇ ਇਸ ਤਰ੍ਹਾਂ ਦਾ ਪ੍ਰਾਪਤ ਹੋਏਗਾ ਆਪਾਂ ਨੂੰ ਖੋਇਆ। ਇਹਦੀ ਤੁਸੀਂ ਸਬਜ਼ੀ ਵੀ ਬਣਾ ਲਓ, ਪਿਆਜ਼ ਪਾ ਕੇ ਬਹੁਤ ਸਵਾਦ ਬਣਦੀ ਪਨੀਰ ਤਰ੍ਹਾਂ। ਤੁਸੀਂ ਬਰਫੀ ਬਣਾਓ, ਕੁਛ ਵੀ ਬਣਾਉਣਾ ਤੁਸੀਂ ਬਣਾ ਸਕਦੇ ਹੋ। ਤੇ ਇੱਧਰ ਆਪਾਂ ਕੜਾਈ ਲਈ ਏ, ਕੜਾਈ ਵਿੱਚ ਇੱਕ ਕੌਲੀ ਵੱਡੀ ਦੀ ਵੇਸਣ ਦੀ ਲਈ, ਮੋਟਾ ਵੇਸਣ ਲਿਆ ਏ, ਉਹਨੂੰ ਆਪਾਂ ਖਾਲੀ ਭੁੰਨਾਂਗੇ। ਤੇ ਇਹਨੂੰ ਤੁਸੀਂ ਬਿਲਕੁਲ ਘੱਟ ਗੈਸ ਤੇ ਹੀ ਭੁੰਨਣਾ ਹੈ। ਤੇ ਇਹ ਜੀ ਬਰਫੀ ਬਹੁਤ ਹੀ ਸਵਾਦਿਸ਼ਟ, ਬਹੁਤ ਹੀ ਸੌਫਟ, ਬਹੁਤ ਹੀ ਵਧੀਆ ਬਣਦੀ ਹੈ। ਤੁਹਾਨੂੰ ਬਾਜ਼ਾਰ ਵਿੱਚੋਂ ਕਦੀ ਵੀ ਇਹ ਚੀਜ਼ਾਂ ਨਹੀਂ ਮਿਲਣਗੀਆਂ। ਬਾਜ਼ਾਰ ਵਿੱਚ ਤਾਂ ਜੀ ਨਿਰਾ ਕੈਮੀਕਲ ਲਾਇਆ ਹੁੰਦਾ, ਪਤਾ ਨਹੀਂ ਕਿੰਨੀ ਕਿੰਨੀ ਦੇਰ ਕਿਹੜਾ ਘਿਓ ਪਾਇਆ ਹੁੰਦਾ, ਕਿਹੜਾ ਉਹਨਾਂ ਮਿੱਠਾ ਵਰਤਦੇ ਆ, ਕੋਈ ਵੀ ਤੁਹਾਨੂੰ ਪਤਾ ਨਹੀਂ। ਤੁਸੀਂ ਬੱਚਿਆਂ ਨਾਲ, ਆਪਦਿਆਂ ਨਾਲ ਖਿਲਵਾੜ ਨਾ ਕਰੋ, ਕਿਉਂਕਿ ਬੱਚੇ ਜਿਹੜੇ ਕੈਮੀਕਲ ਖਾਣਗੇ ਉਹਨਾਂ ਦੀ ਗਰੋਥ ਕਿਵੇਂ ਹੋਏਗੀ? ਇਹ ਜੀ ਮੈਂ ਫਰਿੱਜ ਵਿੱਚ ਰੱਖਿਆ ਸੀ, ਵੇਖੋ ਕੁਛ ਇਸ ਤਰ੍ਹਾਂ ਦਾ ਹੋ ਗਿਆ। ਤੇ ਇਹਨੂੰ ਆਪਾਂ ਮਿਕਸੀ ਜਾਰ ਵਿੱਚ ਇੱਕ ਕੌਲੀ ਆਪਾਂ ਲਈ ਏ ਤੇ ਇਹਦੇ ਟੁਕੜੇ ਮੈਂ ਕਰਕੇ ਇਹਨੂੰ ਕੱਢ ਲਿਆ ਹੈ ਤੇ ਇਹਨੂੰ ਆਪਾਂ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਆਪਾਂ ਸਿੱਧਾ ਨਹੀਂ ਪਾਵਾਂਗੇ ਇਹਨੂੰ। ਤੁਸੀਂ ਕਦੇ ਵੀ ਬੌਲੀ ਨੂੰ ਵਰਤਣਾ ਨੂੰ ਗ੍ਰਾਈਂਡ ਕਰਕੇ ਵਰਤਣਾ। ਤੇ ਹੁਣ ਆਪਾਂ ਦੇਸੀ ਘਿਓ ਪਾਵਾਂਗੇ, ਜਿੰਨੀ ਕਿ ਤੁਹਾਡੀ ਲੋੜ ਹੈ। ਇਹਦੇ ਵਿੱਚ ਤੁਸੀਂ ਚਾਹੋ ਤਾਂ ਇੱਕ ਚਮਚੇ ਘਿਓ ਵਿੱਚ ਵੀ ਬਣਾ ਸਕਦੇ ਹੋ, ਕਿਉਂਕਿ ਬੌਲੀ ਵਿੱਚ ਖੁਦ ਹੀ ਬਹੁਤ ਘਿਓ ਹੁੰਦਾ ਹੈ। ਪਰ ਆਪਾਂ ਥੋੜ੍ਹਾ ਜਿਹਾ ਘਿਓ ਇਹਦੇ ਵਿੱਚ ਪਾਇਆ, ਥੋੜ੍ਹਾ ਜਿਹਾ ਆਪਾਂ ਘਿਓ ਹੋਰ ਪਾਵਾਂਗੇ। ਤੇ ਇਹ ਜੀ ਇੰਨਾ ਤਾਕਤਵਰ ਹੈ, ਇੰਨਾ ਸਿਹਤਮੰਦ ਆ, ਕਿ ਇਹ ਆਪਾਂ ਗ੍ਰਾਈਂਡ ਕਰ ਲਿਆ ਹੈ ਖੋਇਆ ਜਿਹੜਾ, ਤੇ ਇਹ ਆਪਾਂ ਪਾ ਕੇ ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਖੋਇਆ ਜਿਹੜਾ ਭੁੱਜ ਸਕੇ। ਵੇਸਣ ਆਪਣਾ ਭੁੱਜ ਗਿਆ ਹੈ, ਹੁਣ ਥੋੜ੍ਹਾ ਜਿਹਾ ਵੇਸਣ ਰਹਿ ਗਿਆ ਹੈ ਤੇ ਆਪਾਂ ਖੋਇਆ ਵੀ ਪਾ ਕੇ ਤੇ ਵੇਸਣ ਨੂੰ ਇਕੱਠੇ ਭੁੰਨਾਂਗੇ। ਤੇ ਚਾਹੋ ਤਾਂ ਤੁਸੀਂ ਇਹਦੇ ਲੱਡੂ ਵੱਟ ਲਓ, ਬਰਫੀ ਬਣਾ ਲਓ, ਕੁਛ ਵੀ ਤੁਸੀਂ ਚਾਹੇ ਇੱਦਾਂ ਵੀ ਰੱਖ ਲਓ, ਤਾਂ ਤੁਸੀਂ ਇਹ ਪੰਜੀਰੀ ਰੂਪ ਵਿੱਚ ਵੀ ਖਾ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਹੈ ਜਿਵੇਂ ਤੁਹਾਨੂੰ ਚਾਹਵੇ। ਪਰ ਜੀ ਇਹ ਬਣਦਾ ਬਹੁਤ ਸਵਾਦ ਆ, ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਤੇ ਇਹੋ ਜਿਹਾ ਟੇਸਟ। ਆਪਾਂ ਮਿਸ਼ਰੀ ਲਵਾਂਗੇ, ਮਿਸ਼ਰੀ ਆਪਾਂ ਪੀਸ ਕੇ ਰੱਖੀ ਹੋਈ ਹੈ। ਆਪਾਂ 3 ਚਮਚੇ ਮਿਸ਼ਰੀ ਲਵਾਂਗੇ। ਆਪਾਂ ਬਹੁਤ ਘੱਟ ਮਿੱਠੇ ਦੀ ਵਰਤੋਂ ਕਰ ਰਹੇ ਹਾਂ, ਕਿਉਂਕਿ ਜੀ ਜਿਹੜਾ ਆਪਾਂ ਖੋਇਆ ਬਣਾਇਆ ਬਾਉਲੀ ਵਾਲਾ, ਉਹ ਖੁਦ ਵੀ ਉਹਦੇ ਵਿੱਚ ਥੋੜ੍ਹੀ ਜਿਹੀ ਮਿਠਾਸ ਹੁੰਦੀ ਹੈ। ਬਹੁਤ ਮਿੱਠਾ ਦੁੱਧ ਹੁੰਦਾ ਤੇ ਉਹਦੇ ਵਿੱਚ ਆਪਣੀ ਮਿਠਾਸ ਵੀ ਹੁੰਦੀ ਹੈ। ਤੇ ਆਪਾਂ ਮਿਸ਼ਰੀ ਦਾ ਉਪਯੋਗ ਕੀਤਾ, ਬਹੁਤ ਘੱਟ ਮਿਸ਼ਰੀ ਦਾ। ਤੁਸੀਂ ਚਾਹੋ ਤਾਂ ਸ਼ੱਕਰ ਦਾ ਵੀ ਉਪਯੋਗ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ। ਵੇਖੋ ਜੀ, ਜੇ ਇਸੇ ਤਰ੍ਹਾਂ ਤੁਸੀਂ ਰੱਖਣਾ ਹੈ ਤੇ ਇਹਨੂੰ ਤੁਸੀਂ ਪੰਜੀਰੀ ਦੇ ਰੂਪ ਵਿੱਚ ਰੱਖ ਸਕਦੇ ਹੋ। ਇਹ ਤੁਹਾਡੀ ਬਾਉਲੀ ਵਾਲੇ ਦੁੱਧ ਦੀ ਪੰਜੀਰੀ ਬਣ ਕੇ, ਇੱਕ ਤਾਕਤਵਰ ਪੰਜੀਰੀ ਬਣ ਕੇ ਤਿਆਰ ਆ। ਆਪਾਂ ਥੋੜ੍ਹਾ ਜਿਹਾ ਦੁੱਧ ਲਵਾਂਗੇ, ਦੁੱਧ ਨੂੰ ਉਬਾਲਾ ਦਿੱਤਾ ਹੋਇਆ ਹੈ ਤੇ ਇੰਨਾ ਕੁ ਆਪਾਂ ਬਸ ਦੁੱਧ ਲਿਆ ਹੈ ਤਾਂ ਕਿ ਆਪਣੀ ਜਿਹੜੀ ਬਰਫੀ ਉਹ ਬਾਈਂਡਿੰਗ ਚੰਗੀ ਤਰ੍ਹਾਂ ਹੋ ਸਕੇ। ਤੁਸੀਂ ਬਾਉਲੀ ਵਾਲੇ ਦੁੱਧ ਦਾ ਖੋਇਆ ਏ, ਉਹਦੀ ਤੁਸੀਂ ਬਰਫੀ ਬਣਾਓਗੇ, ਭੁਰਭੁਰੀ ਬਣੇਗੀ। ਉਹਦੇ ਵਿੱਚ ਤੁਹਾਨੂੰ ਦੁੱਧ ਪਾਉਣਾ ਹੀ ਪੈਣਾ ਉਹਦਾ ਭੁਰਭੁਰਾ ਦੂਰ ਕਰਨ ਲਈ, ਥੋੜ੍ਹਾ ਜਿਹਾ ਉਹਨੂੰ ਯਾਨੀ ਕਿ ਉਹ ਬਾਈਂਡਿੰਗ ਵਧੀਆ ਹੋ ਜਾਵੇ ਬਰਫੀ ਵਾਲੀ, ਉਹਦੇ 'ਚ ਦੁੱਧ ਪਾਉਣਾ ਬਹੁਤ ਜ਼ਰੂਰੀ ਹੈ। ਮੈਂ ਥਾਲੀ ਨੂੰ ਗਰੀਸ ਕਰ ਲਿਆ ਸੀ ਘਿਓ ਨਾਲ ਤੇ ਇਹਦੇ ਉੱਤੇ ਆਪਾਂ ਆਪਣੀ ਬਰਫੀ ਵਾਲਾ ਪਾ ਕੇ ਰੱਖਾਂਗੇ। ਇਹ ਜੀ ਥੋੜ੍ਹੀ ਜਿਹੀ ਸੌਫਟ ਬਣਦੀ ਹੈ। ਸੌਫਟ ਤੁਹਾਨੂੰ ਪਤਾ ਹੀ ਹੈ, ਬਾਉਲੀ ਵਾਲਾ ਦੁੱਧ ਸੌਫਟ ਹੁੰਦਾ। ਥੋੜ੍ਹਾ ਜਿਹਾ ਮੈਂ ਘਿਓ ਹੋਰ ਲਾਵਾਂਗੀ ਕਿਉਂਕਿ ਆਪਣਾ ਜਿਹੜੀ ਕਾਫੀ ਜ਼ਿਆਦਾ, ਮੈਂ ਤਾਂ ਕਿਹਾ ਥੋੜ੍ਹਾ ਹੀ ਹੋਏਗਾ। ਤੇ ਇਹ ਦੇਖੋ ਜੀ, ਇੱਕ ਕੌਲੀ ਵੇਸਣ ਆ, ਇੱਕ ਕੌਲੀ ਖੋਇਆ ਹੈ। ਇਹਦੇ ਤੋਂ ਵੇਖੋ ਇੰਨੀ ਬਰਫੀ ਤਿਆਰ ਹੋ ਗਈ ਤੇ ਇਹ ਤੁਹਾਨੂੰ ਬਾਜ਼ਾਰ ਵਿੱਚੋਂ ਨਹੀਂ ਮਿਲੇਗੀ ਕਦੇ ਵੀ, ਨਾ ਹੀ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਨੇ ਤਾਕਤ ਵਾਲੀਆਂ। ਤੇ ਆਪਾਂ ਥੋੜ੍ਹੇ ਜਿਹੇ ਬਦਾਮਾਂ ਦਾ ਛਿੜਕਾਅ ਕਰਾਂਗੇ ਕੱਟ ਕੇ। ਚਾਹੋ ਤਾਂ ਤੁਸੀਂ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਹੈ। ਇਹ ਵੈਸੇ ਹੀ ਬਹੁਤ ਸਵਾਦ ਆ ਖਾਣ ਵਿੱਚ, ਬਸ ਥੋੜ੍ਹੀ ਜਿਹੀ ਸੌਫਟ ਜ਼ਿਆਦਾ ਹੁੰਦੀ ਹੈ। ਤੇ ਮੈਨੂੰ ਥੋੜ੍ਹੀ ਜਿਹੀ ਜਲਦੀ ਸੀ, ਮੈਂ ਇਹਨੂੰ ਜਲਦੀ ਫਰਿੱਜ ਵਿੱਚ ਹੀ ਰੱਖ ਲਿਆ ਸੀ 10 ਕੁ ਮਿੰਟ, ਤੇ ਮੈਂ ਫਟਾਫਟ ਹੀ ਇਹਨੂੰ ਕੱਟ ਰਹੀ ਹਾਂ। ਤੇ ਆਹ ਦੇਖੋ ਭੁਰ ਰਹੀ ਏ। ਦੇਖੋ ਜੀ ਕਿੰਨੀ ਵਧੀਆ ਬਰਫੀ ਬਣੀ ਏ। ਤੁਸੀਂ ਵੀ ਜ਼ਰੂਰ ਬਣਾਇਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।